ਪੰਜਾਬ ਦਾ ਤੇ ਸਿੱਖਾਂ ਦਾ ਤਾਂ ਤੁਸੀਂ ਕਹਿ ਸਕਦੇ ਹੋ ਕਿ ਇਨ ਟੋਟੈਲਿਟੀ ਜਿਹੜਾ ਰਿਸਪੌਂਸ ਸੀ ਉਹ ਇਹ ਸੀ ਕਿ ਸਿੱਖਾਂ ਨੂੰ ਇੰਡੀਅਨ ਐਸਟੈਬਲਿਸ਼ਮੈਂਟ ਤੇ, ਖਾਸ ਤੌਰ ਤੇ ਨਰਿੰਦਰ ਮੋਦੀ ਤੇ ਉਹਨਾਂ ਨੂੰ ਯਕੀਨ ਹੀ ਨਹੀਂ ਸੀ। ਇੱਕ ਇਹ ਵਹਿਮ ਆ ਜਿਹਦੇ 'ਚ ਇੰਡੀਅਨ ਸਟੇਟ ਜਿਹੜੀ ਆ ਉਹ ਜੀ ਰਹੀ ਆ, ਪਰ ਦੁਨੀਆ ਦੇ ਮੁਲਕਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਸਿੱਖ ਆ ਇਹ ਉਹਨਾਂ ਦੀ ਐਸਪੀਰੇਸ਼ਨ ਆ ਵੀ ਉਸ ਖਿੱਤੇ ਦੇ ਵਿੱਚ ਸਿੱਖਾਂ ਦੀ ਆਪਣੀ ਸਟੇਟ, ਸਿੱਖ ਸੋਵਰੈਨਿਟੀ ਚਾਹੁੰਦੇ ਆ।
ਜੀ।
ਜੇ ਕਿਸੇ ਦਾ ਵੀ ਉਸ ਖਿੱਤੇ 'ਚ ਇੰਟਰਸਟ ਆ ਤੇ ਜੇ ਉਹ india ਦੇ ਨਾਲ ਅਲਾਈ ਹੋ ਕੇ ਉਸ ਇੰਟਰਸਟ ਨੂੰ ਪੂਰਾ ਕਰਨਾ ਚਾਹੁੰਦਾ ਉਸ ਖਿੱਤੇ 'ਚ, ਤਾਂ ਉਹ ਖਤਾ ਖਾਊਗਾ, ਕੋਈ ਵੀ ਦੁਨੀਆ ਦੀ ਤਾਕਤ ਹੋਵੇ।
ਹੂੰ।
ਸਿੱਖਾਂ ਦਾ ਇਹ ਹੈ ਕਿ ਅਸੀਂ ਆਪਣੀ ਸਪੇਸ, ਏਅਰ ਸਪੇਸ ਹੋਵੇ, ਆਪਣੀ ਗਰਾਊਂਡ ਹੋਵੇ, ਉਹਦੇ ਤੇ ਦੋ ਜਿਹੜੀਆਂ ਨਿਊਕਲੀਅਰ ਤਾਕਤਾਂ ਨੇ ਉਹਨਾਂ ਦਾ ਟਕਰਾਅ ਨਹੀਂ ਚਾਹੁੰਦੇ, ਕਿਉਂਕਿ india ਤੇ pakistan ਜਿਹੜੇ ਆ ਉਹ ਦੋਵੇਂ ਨਿਊਕਲੀਅਰ ਪਾਵਰਸ ਨੇ, ਤੇ ਜੇ ਇਹਨਾਂ ਦਾ ਕੋਈ ਵੀ ਟਕਰਾਅ ਹੁੰਦਾ ਤੇ ਉਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਵਸੋਂ ਤੇ ਹੋਣਾ।
ਹੂੰ।
ਨਾਲ ਸਿੱਖ ਪੋਪੂਲੇਸ਼ਨ ਦਾ ਇਹ ਰੋਲ ਰਿਹਾ ਕਿ ਉਹਨਾਂ ਨੇ ਜਿਹੜੀ ਵਾਰ ਮੌਂਗਰਿੰਗ ਚੱਲ ਰਹੀ ਸੀ india ਦੇ ਵਿੱਚ ਕਿ ਜੰਗ ਲੜੋ ਜੰਗ ਲੜੋ, ਉਹਨੂੰ ਉਹਨਾਂ ਨੇ ਰੱਦ ਕੀਤਾ।
ਹੂੰ।
ਵੀ india ਤੇ pakistan ਜਿਹਦੇ ਬਾਰੇ ਦੁਨੀਆ ਇਹ ਗੱਲ ਕਹਿ ਰਹੀ ਹੈ ਕਿ ਇਹਨਾਂ ਦੇ ਵਿੱਚ ਟਕਰਾਅ ਜਿਹੜਾ ਆ ਉਹ ਦੁਨੀਆ ਦੀ ਤਬਾਹੀ ਕਰ ਸਕਦਾ, ਪਰ ਤੁਸੀਂ ਦੇਖੋ ਵੀ ਜੇ ਦੋ ਮੁਲਕ ਜਿਹੜੇ ਆ ਦੁਨੀਆ ਦੀ ਕਿੰਨੀ ਵੱਡੀ ਆਬਾਦੀ ਇਸ ਖਿੱਤੇ 'ਚ ਰਹਿੰਦੀ ਆ, ਤੇ ਜੇ ਬਲਕਿ ਤੀਜਾ ਚਾਈਨਾ ਵੀ ਹੁਣ ਨਿਊਕਲੀਅਰ ਆਰਮਡ ਆ, ਵੀ ਜੇ ਇੱਥੇ ਕੋਈ ਇਸ ਤਰ੍ਹਾਂ ਦਾ ਕਨਫਲਿਕਟ ਫਲੇਅਰ ਅਪ ਹੁੰਦਾ ਆ ਤਾਂ ਉਹਦੇ ਵਿੱਚ ਬਹੁਤ ਵੱਡੀ ਆਬਾਦੀ ਜਿਹੜੀ ਆ ਉਹ ਦੁਨੀਆ ਦੇ ਨਕਸ਼ੇ ਤੋਂ ਖਤਮ ਹੋਣੀ ਆ। ਜੇ ਪੀਸ ਕੋਈ ਮਤਲਬ ਜਿਹੜੇ ਸੁਹਿਰਦ ਲੋਕ ਹੈਗੇ ਆ ਦੁਨੀਆ ਦੇ ਵਿੱਚ ਚਾਹੁੰਦੇ ਆ, ਤਾਂ ਉਹਦਾ ਜਿਹੜਾ ਸੋਲਿਊਸ਼ਨ ਆ ਉਹ ਇਹੀ ਆ ਕਿ ਕਸ਼ਮੀਰ ਆਜ਼ਾਦ ਹੋਵੇ, ਪੰਜਾਬ ਆਜ਼ਾਦ।
ਹੂੰ। ਸੁਖਵਿੰਦਰ ਸਿੰਘ ਜੀ, ਜੇ ਗੱਲਬਾਤ ਨੂੰ ਅੱਗੇ ਤੋਰਦਿਆਂ ਹੋਇਆਂ ਅਸੀਂ ਗੱਲ ਕਰੀਏ, ਜਿੱਥੇ ਅਸੀਂ ਇਸ ਕਨਫਲਿਕਟ ਦੇ ਹਵਾਲੇ ਦੇ ਨਾਲ ਗੱਲ ਕਰ ਰਹੇ ਹਾਂ, ਅਸੀਂ ਲਾਸਟ ਆਪਣੇ ਸ਼ੋਅ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਵੀ ਜਿੱਥੇ ਭਾਰਤ ਨੇ pakistan ਨੂੰ ਸਿੱਧਾ ਸਿੱਧਾ ਨਿਸ਼ਾਨੇ ਦੇ ਉੱਤੇ ਲਿਆ ਹੋਇਆ ਸੀ, pakistan ਨੇ ਪ੍ਰੋਪਰ ਉਸ ਸਾਰੇ ਕਨਫਲਿਕਟ ਦੇ ਵਿੱਚ ਜਵਾਬ ਦਿੱਤਾ ਤੇ ਪੰਜਾਬ ਜੰਗ ਦਾ ਅਖਾੜਾ ਬਣ ਗਿਆ ਸੀ। ਸਾਨੂੰ ਇਹ ਨਜ਼ਰ ਆ ਰਿਹਾ ਸੀ ਕਿ ਜਿਸ ਪਾਸੇ ਇਹ ਗੱਲ ਜਾ ਰਹੀ ਹੈ, ਪਹਿਲਾਂ ਜਿਹੜੀ ਹਵਾ ਦੇ ਵਿੱਚ ਜਿਹੜੇ ਵਾਰ ਪਲੇਨਸ ਹੈਗੇ ਆ ਉਹਨਾਂ ਦੀ ਡੌਗ ਫਾਈਟ ਹੁੰਦੀ ਹੈ, ਉਹ ਤੋਂ ਬਾਅਦ ਜਿਵੇਂ ਡਰੋਨਸ ਜਾਂ ਬੈਲਿਸਟਿਕ ਮਿਸਾਈਲਸ ਰਾਹੀਂ ਇੱਕ ਦੂਜੇ ਤੇ ਅਟੈਕ ਕੀਤੇ ਜਾਂਦੇ ਨੇ, ਜਿਸ ਤਾਦਾਦ ਦੇ ਵਿੱਚ ਜਿਹੜੇ ਡਰੋਨਸ ਨੇ ਉਹ ਇੱਕ ਦੂਜੇ ਦੀਆਂ ਟੈਰੀਟਰੀਜ਼ ਦੇ ਵਿੱਚ ਸੁੱਟੇ ਗਏ, ਪੰਜਾਬ ਕੰਪਲੀਟਲੀ ਜੰਗ ਦਾ ਅਖਾੜਾ ਬਣ ਗਿਆ ਸੀ। ਜੇ ਇਹ ਸਿਚੁਏਸ਼ਨ ਹੋਰ ਐਸਕੇਲੇਟ ਹੁੰਦੀ ਜਾਂ ਲੰਬਾ ਸਮਾਂ ਚੱਲਦੀ ਤਾਂ ਇਹਦੇ ਵਿੱਚ ਪੰਜਾਬ ਦਾ, ਸਾਡਾ, ਸਾਡੇ ਖਿੱਤੇ ਦਾ ਬਹੁਤ ਨੁਕਸਾਨ ਹੋਣਾ ਸੀ। ਤੇ ਇਹ ਗੱਲ ਇੱਕ ਚੰਗਾ ਆਸਪੈਕਟ ਹੈਗਾ ਇਹ ਸਾਰੀ ਸਿਚੁਏਸ਼ਨ ਦਾ ਕਿ ਪੰਜਾਬ ਨੂੰ, ਸਿੱਖਾਂ ਨੂੰ, ਭਾਵੇਂ ਉਹ ਪੰਜਾਬ ਦੇ ਵਿੱਚ ਵਸਦੇ ਹੋਣ, ਭਾਵੇਂ ਉਹ ਬਾਹਰ ਬੈਠੇ ਹੋਣ, ਜਿਹੜੇ ਜਿਨ੍ਹਾਂ ਦੇ ਸਿਆਸੀ ਮੁਫਾਦ ਨੇ, ਜਿਹੜੇ ਉਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਜਿਹੜੀ ਕੀ ਕਹਿੰਦੇ ਹੁੰਦੇ ਆ ਦਿੱਲੀ ਤੋਂ ਕੇਂਦਰਿਤ ਚੱਲਦੀਆਂ ਨੇ, ਉਹਨਾਂ ਦੀ ਬਿਆਨਬਾਜ਼ੀ ਡਿਫਰੈਂਟ ਸੀ, ਪਰ ਜਿਹੜੇ ਆਮ ਲੋਕ ਹੈਗੇ ਆ ਜਾਂ ਜਿਹੜੀਆਂ ਆਰਗੇਨਾਈਜੇਸ਼ਨਸ ਪੰਜਾਬ ਦੇ ਹਿੱਤਾਂ ਦੇ ਨਾਲ ਖੜੀਆਂ ਹੋਈਆਂ ਨੇ, ਉਹਨਾਂ ਨੇ ਹਰ ਇੱਕ ਨੇ ਇਸ ਗੱਲ ਦਾ, ਇਸ ਜੰਗ ਦਾ ਵਿਰੋਧ ਕੀਤਾ। ਉਹਨਾਂ ਨੇ ਕਾਲ ਦਿੱਤੀ, ਆਮ ਲੋਕਾਂ ਨੇ ਕਾਲ ਦਿੱਤੀ ਕਿ ਭਾਈ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਅਮਨ ਚਾਹੀਦਾ। ਜਿਹੜੀਆਂ sikh ਆਰਗੇਨਾਈਜੇਸ਼ਨਸ ਵੱਲੋਂ ਤੇ ਇਹਦੇ ਤੋਂ ਵੀ ਦੋ ਸਟੈਪ ਅੱਗੇ ਜਾਂਦੇ ਆ, ਇੱਥੇ ਤੱਕ ਉਹ ਕੀਤਾ ਗਿਆ ਕਿ ਰੈਦਰ ਤੁਸੀਂ ਜੰਗ ਤੇ, ਅਸੀਂ ਤੇ ਇਹ ਚਾਹੁੰਦੇ ਹਾਂ ਜੰਗ ਦੀ ਥਾਂ ਤੇ ਰੈਦਰ ਸਾਡਾ ਜਿਹੜਾ ਬਾਰਡਰ ਹੈ ਉਹ ਖੋਲ੍ਹਿਆ ਜਾਵੇ ਲਾਹੌਰ ਵਾਲੀ ਸਾਈਡ ਤੇ, ਸੋ that ਅਸੀਂ ਜਿਹੜਾ ਟ੍ਰੇਡ ਹੈ ਉਹ ਅਸੀਂ ਢੰਗ ਦੇ ਨਾਲ ਆਪਣੀ ਜਿਹੜੀ ਆਰਥਿਕਤਾ ਹੈਗੀ ਆ ਉਹਨੂੰ ਮਜ਼ਬੂਤ ਕਰ ਸਕੀਏ। ਸੋ ਇਹ ਇੱਕ ਫੈਕਟਰ ਹੈ ਜਿਹਦੇ ਤੇ ਸਾਨੂੰ ਦੇਖਣਾ ਸਮਝਣਾ ਬਣਦਾ ਇਸ ਵਕਤ ਵੀ ਭਾਈ ਜਿੱਥੇ ਅਸੀਂ ਆਪਣੇ ਹੱਕ ਦੀ ਗੱਲ ਜਾਂ ਪੰਜਾਬ ਦੇ ਇੰਟਰਸਟ ਦੀ ਗੱਲ ਕੀਤੀ ਹੈ, ਪੰਜਾਬ ਨੇ ਇੱਕ ਵੱਖਰਾ ਸਟੈਂਡ ਲਿਆ ਸਾਰੇ ਭਾਰਤ ਨਾਲੋਂ, ਜਿਹੜਾ ਕਿ ਜਿਹਨੂੰ ਮੀਡੀਆ ਦੇ ਵਿੱਚ ਵੀ ਅਦਰਵਾਈਜ਼ ਵੀ ਇਹ ਬਣੀ ਗੱਲ ਕਿ ਅਸੀਂ ਭਾਵੇਂ ਅਸੀਂ ਆਪਣੇ ਪੱਖ ਦੀ ਗੱਲ ਕੀਤੀ ਹੈ, ਪਰ ਉਹ ਐਂ ਬਣ ਗਿਆ ਵੀ ਅਸੀਂ india ਦਾ ਕੰਪਲੀਟਲੀ ਵਿਰੋਧ ਕੀਤਾ ਤੇ pakistan ਦਾ ਸਾਥ ਦਿੱਤਾ। ਇਹ ਗੱਲ ਜਿਹੜੀ ਆ ਉਹ ਪਰਸੀਵ ਹੋਈ ਹੈ, ਜਿਹੜੀ ਲੋਕਾਂ ਦੇ ਵਿੱਚ ਗਈ ਹੈ। ਹੁਣ ਇਸ ਗੱਲ ਦੇ ਜਾਂ ਇਸ ਚੀਜ਼ ਦੇ, ਇਸ ਸਟੈਂਡ ਦੇ ਦੂਰਗਾਮੀ ਪ੍ਰਭਾਵ ਵੀ ਬਹੁਤ ਹੈਗੇ ਆ, ਜਿਵੇਂ ਸਾਨੂੰ ਦੇਖਿਆ ਜਾਂਦਾ ਜਾਂ ਜਿਵੇਂ ਅਸੀਂ ਕਿਸਾਨ ਸੰਘਰਸ਼ ਦੀਆਂ ਇੰਪਲੀਕੇਸ਼ਨਸ ਦੇਖਦੇ ਹਾਂ ਅੱਜ ਤੱਕ ਵੀ, ਜਿਵੇਂ ਟਾਰਗੇਟ ਕੀਤਾ ਜਾ ਰਿਹਾ ਵਨ ਟੂ ਵਨ ਤੋਂ ਲੈ ਕੇ ਕਿਵੇਂ ਸਪੇਸ ਜਿਹੜੀ ਆ ਉਹ। ਸੋ ਅੱਜ ਜਿਹੜੀ ਇਹ ਘਟਨਾਕ੍ਰਮ ਵਾਪਰਿਆ, ਇਹਦੇ 'ਚ ਜਿਹੜਾ ਪੰਜਾਬ ਦਾ ਸਟੈਂਡ ਰਿਹਾ ਆ ਉਹਨੂੰ ਕਿਵੇਂ ਦੇਖਿਆ ਜਾਵੇ ਤੇ ਕੀ ਸਮਝਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਜਿਹੜੇ ਦੂਰਗਾਮੀ ਪ੍ਰਭਾਵ ਨੇ ਉਹ ਕੀ ਹੋ ਸਕਦੇ ਨੇ?
ਬਿਲਕੁਲ ਅਮਰਵੀਰ ਸਿੰਘ ਜੀ, ਦੇਖੋ ਜਿਹੜੀ ਗੱਲ ਪੰਜਾਬ ਦੇ ਨਜ਼ਰੀਏ ਤੋਂ ਆ ਤੇ ਖਾਸ ਤੌਰ ਤੇ ਸਿੱਖਾਂ ਦੇ ਪੱਖ ਤੋਂ, ਤਾਂ ਸਿੱਖਾਂ ਦਾ ਜਿਹੜਾ ਇਸ ਵਾਰ ਦਾ ਐਟੀਟਿਊਡ ਸੀ ਇਸ ਸਾਰੀ ਕਨਫਲਿਕਟ ਦੇ ਵਿੱਚ, ਤਾਂ ਉਹਦੇ 'ਚ ਜਿੱਥੇ ਬਾਕੀ ਦੇ ਭਾਰਤ ਦੇ ਵਿੱਚ ਜਿਹੜੀ ਉਹ ਹਿੰਦੂਤਵਾ ਦੀ ਜਿਹੜੀ ਪੋਲਿਟਿਕਸ ਆ ਉਹਦਾ ਅਸੀਂ ਅਸਰ ਦੇਖਦੇ ਹਾਂ ਤੇ ਇੱਕ ਰਾਸ਼ਟਰਵਾਦ ਜਿਹੜਾ ਆ ਉਹਨੂੰ ਉਭਾਰਿਆ ਜਾਂਦਾ ਖਾਸ ਤੌਰ ਤੇ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਦੇ ਵਿੱਚ। ਪਰ ਚਾਹੇ ਉਹ ਮਤਲਬ ਆਮ ਤੌਰ ਤੇ ਜਦੋਂ ਵੀ ਅਸੀਂ ਦੇਖਿਆ ਵੀ ਬਾਕੀ ਸਾਰਾ ਭਾਰਤ ਇੱਕ ਭਾਰਤੀ ਹਿੰਦੂ ਰਾਸ਼ਟਰਵਾਦੀ ਧਾਰਾ ਦੇ ਵਹਿਣ 'ਚ ਵਹਿ ਰਿਹਾ ਹੁੰਦਾ ਤੇ ਕਸ਼ਮੀਰੀਆਂ ਤੇ ਇਹਨਾਂ ਤੇ ਅਟੈਕ ਕਰ ਰਿਹਾ ਹੁੰਦਾ ਜਦੋਂ ਕੁਝ ਘਟਨਾਵਾਂ ਵਾਪਰਦੀਆਂ ਨੇ, ਤਾਂ ਉਦੋਂ ਪੰਜਾਬ ਜਿਹੜਾ ਆ ਉਹ ਇੱਕ ਸੇਫ ਸਾਈਟ ਬਣ ਜਾਂਦਾ ਆ ਇਹਨਾਂ ਲੋਕਾਂ ਦੇ ਲਈ।
ਜੀ।
ਤਾਂ ਉਹੀ ਜਿਹੜਾ ਇੱਕ ਸਿੱਖੀ ਦਾ ਸਿਧਾਂਤ ਆ, ਭਾਵੇਂ ਅੱਜ sikh ਸਟੇਟਲੈਸ ਨੇ, ਪਰ ਕਿਵੇਂ ਜਿਹੜੇ sikh ਉਹ ਮਤਲਬ ਜਿਹੜਾ ਮਜ਼ਲੂਮ ਆ ਉਹਦੇ ਲਈ ਇੱਕ ਸ਼ਰਨਗਾਹ ਬਣਦੇ ਆ, ਤਾਂ ਉਹ ਇਸ ਵਾਰ ਭਾਵੇਂ ਸਟੇਟਲੈਸ ਹੋਣ ਦੇ ਬਾਵਜੂਦ ਵੀ ਉਹ ਗੱਲਾਂ ਜਿਹੜੀਆਂ ਦੁਨੀਆ ਦੇਖ ਰਹੀ ਆ।
ਹੂੰ
ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੁਣ ਜਦੋਂ ਕਨਫਲਿਕਟ ਇੱਕ ਵਾਰ ਦਾ ਰੂਪ ਲੈ ਗਿਆ ਤੇ ਉਹ ਵਾਰ ਜਿਹੜੀ ਆ ਉਹ ਪੰਜਾਬ ਦੇ ਦੀ ਜ਼ਮੀਨ ਤੱਕ ਆ ਗਈ, ਤੇ ਉਹਦੇ ਉਸ ਸਮੇਂ ਵੀ ਜਿਹੜਾ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਭਾਰਤੀ ਰਾਸ਼ਟਰਵਾਦ ਆ ਉਹਦਾ ਕੋਈ ਵੀ ਇਸ ਤਰੀਕੇ ਦਾ ਅੰਸ਼ ਜਿਹੜਾ ਉਹ ਨਜ਼ਰ ਨਹੀਂ ਆਇਆ।
ਹੂੰ
ਕਿਤੇ ਕੋਈ ਜਿਹੜੇ ਤੁਸੀਂ ਕਹਿ ਸਕਦੇ ਹੋ ਜਮਾਂ ਹੀ ਮਤਲਬ ਨਖਿੱਧ ਬੰਦੇ ਆ ਜਿਹੜੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਸਰੋਕਾਰ ਨਹੀਂ, ਜਿਹੜੇ ਆਪਣੀਆਂ ਜ਼ਮੀਰਾਂ ਵੇਚ ਚੁੱਕੇ ਆ, ਉਹ ਜੇ ਕਿਤੇ ਤੁਹਾਨੂੰ ਕੁਝ ਕਰਦੇ ਇਸ ਤਰੀਕੇ ਦੀ ਕਾਰਵਾਈ ਨਜ਼ਰ ਆਏ ਹੋਣਗੇ ਤਾਂ ਹੋ ਸਕਦਾ ਮਤਲਬ ਉਹ ਵੀ ਜ਼ਿਆਦਾ ਨਹੀਂ ਦਿਖੇ। ਪਰ ਓਵਰਆਲ ਜਿਹੜਾ ਪੰਜਾਬ ਦਾ ਤੇ ਸਿੱਖਾਂ ਦਾ ਤਾਂ ਤੁਸੀਂ ਕਹਿ ਸਕਦੇ ਹੋ ਕਿ ਇਨ ਟੋਟੈਲਿਟੀ ਜਿਹੜਾ ਰਿਸਪੌਂਸ ਸੀ ਉਹ ਇਹ ਸੀ ਕਿ ਸਿੱਖਾਂ ਨੂੰ ਇੰਡੀਅਨ ਐਸਟੈਬਲਿਸ਼ਮੈਂਟ ਤੇ ਖਾਸ ਤੌਰ ਤੇ ਨਰਿੰਦਰ ਮੋਦੀ ਤੇ ਉਹਨਾਂ ਨੂੰ ਯਕੀਨ ਹੀ ਨਹੀਂ ਸੀ।
ਜੀ
ਮਤਲਬ ਇੱਥੋਂ ਤੱਕ ਸੀ ਕਿ ਜੇ ਮਤਲਬ ਸਿੱਖਾਂ ਨੂੰ ਇਹ ਲੱਗ ਰਿਹਾ ਸੀ ਕਿ pakistan ਤਾਂ ਉਹਨਾਂ ਦੇ ਉੱਤੇ ਨਹੀਂ ਹਮਲਾ ਕਰ ਸਕਦਾ, ਵੀ ਇਹੀ ਕਿਤੇ ਮੋਦੀ ਜਿਹੜਾ ਆ ਉਹ ਆਪਣੇ ਆਪ ਮਤਲਬ ਪਰਲੇ ਪੰਜਾਬ ਤੇ ਵੀ ਤੇ ਇੱਧਰਲੇ ਪੰਜਾਬ ਤੇ ਵੀ ਇਹ ਦੋਨਾਂ ਨੂੰ ਬਰਬਾਦ ਕਰੇਗਾ, ਵੀ ਮਤਲਬ ਦੋਨਾਂ ਦੇ ਉੱਤੇ ਇਹ ਨਾ ਬੰਬ ਸਟਾਵੇ। ਮਤਲਬ ਇੱਥੋਂ ਤੱਕ ਜਿਹੜਾ ਆਮ ਲੋਕਾਂ ਦੀ ਜਿਹੜੀ ਜ਼ਬਾਨ ਸੀ ਉਹਦੇ ਵਿੱਚ ਜਿਹੜੇ ਜਿਹੜਾ ਜਿਹੜੇ ਸ਼ਬਦ ਸੀ, ਤੇ ਇਸੇ ਗੱਲ ਇਹ india ਦੇ ਲਈ ਅਸੀਂ ਕਹਿ ਸਕਦੇ ਮਤਲਬ ਸਭ ਤੋਂ ਵੱਡਾ ਚੈਲੰਜ ਆ ਅਮਰਵੀਰ ਸਿੰਘ ਜੀ ਇਹ।
ਜੀ
ਮਤਲਬ ਜੇ ਪੰਜਾਬ ਜਿਹੜਾ ਆ ਉਹ ਇੰਨਾ ਜ਼ਿਆਦਾ ਐਲੀਨੇਟ ਹੋ ਚੁੱਕਿਆ india ਦੇ ਨਾਲੋਂ ਵੀ ਅਸੀਂ ਦੇਖਦੇ ਹਾਂ ਕਿਸਾਨ ਸੰਘਰਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਲਬ ਪੰਜਾਬ ਨੇ ਸਿੱਖਾਂ ਨੇ ਰਿਸਪੌਂਸ ਦਿੱਤਾ, ਤਾਂ ਇਹ ਗੱਲਾਂ ਸਪਸ਼ਟ ਕਰਦੀਆਂ ਵੀ ਜਿਹੜੀ ਜੰਗ ਉੱਨੀ ਸੌ ਚੁਰਾਸੀ ਚ ਸਿੱਖਾਂ ਦੇ ਖਿਲਾਫ ਭਾਰਤ ਨੇ ਸ਼ੁਰੂ ਕੀਤੀ ਦਰਬਾਰ ਸਾਹਿਬ ਤੇ ਹਮਲਾ ਕਰਕੇ, ਜਿਸ ਤੋਂ ਬਾਅਦ ਭਾਰਤ ਨੂੰ ਇਹ ਲੱਗਦਾ ਸੀ ਕਿ ਟੈਰਰਿਜ਼ਮ ਜਿਹੜੀ ਇੰਡੀਅਨ ਟੈਰਰਿਸਟ ਸਟੇਟ ਆ ਉਹਦੇ ਟੈਰਰਿਸਟ ਐਕਟ ਨੇ ਜਿਹੜੇ ਮਤਲਬ ਇੱਕ ਨੌਜਵਾਨਾਂ ਨੂੰ ਝੂਠੇ ਮੁਕਾਬਲੇ 'ਚ ਮਾਰਨਾ, ਧੀਆਂ ਭੈਣਾਂ ਨੂੰ ਬੇਪਤ ਕਰਨਾ, ਕਿ ਉਹਦੇ ਨਾਲ ਉਹ ਡਰਾ ਕੇ ਤੇ ਇਸ ਮੂਵਮੈਂਟ ਨੂੰ ਸਨੱਬ ਕਰ ਦੇਣਗੇ।
ਜੀ
ਤੇ ਉਹਨਾਂ ਨੇ ਦੁਨੀਆ ਦੇ ਵਿੱਚ ਦਾਅਵੇ ਵੀ ਕੀਤੇ ਕਿ ਮੂਵਮੈਂਟ ਸਨੱਬ ਹੋ ਗਈ ਜਦੋਂ ਸਾਡੇ ਨੌਜਵਾਨ ਜਿਹੜੇ ਆ ਉਹ ਨਾਈਨਟੀਜ਼ ਤੋਂ ਬਾਅਦ ਮੂਵਮੈਂਟ ਦੇ ਵਿੱਚ ਇੱਕ ਸ਼ਿਫਟ ਆਇਆ ਤੇ ਮਤਲਬ ਲੜਦੇ ਬੰਦੇ ਸ਼ਹੀਦ ਹੁੰਦੇ ਆ ਤੇ ਮੂਵਮੈਂਟ ਠੀਕ ਆ, ਬੰਦੇ ਸ਼ਹੀਦ ਹੋਏ ਤੇ ਮੂਵਮੈਂਟ ਜਿਹੜੀ ਆ ਸਲੋ ਡਾਊਨ ਹੋਈ, ਤੇ ਉਹਨੂੰ ਉਹਨਾਂ ਨੇ ਇਹ ਮੰਨ ਲਿਆ ਕਿ ਅਸੀਂ ਸਿੱਖਾਂ ਦੇ ਵਿੱਚੋਂ ਦੇਖੋ ਜੀ ਇਹ ਤਾਂ ਥੋੜੇ ਜਿਹੇ ਬੰਦੇ ਸੀ, ਸਿੱਖ ਚਾਹੁੰਦੇ ਹੀ ਨਹੀਂ ਸੀ, ਸਿੱਖ ਦਾ ਰਾਸ਼ਟਰਵਾਦੀ ਆ, ਤੇ ਫਿਰ ਉਹ ਰਾਸ਼ਟਰਵਾਦ ਕਿੱਥੇ ਗਿਆ।
ਜੀ ਜੀ ਹਮ
ਤਾਂ ਇੱਕ ਵਹਿਮ ਆ ਜਿਹਦੇ 'ਚ ਇੰਡੀਅਨ ਸਟੇਟ ਜਿਹੜੀ ਆ ਉਹ ਜੀ ਰਹੀ ਆ। ਪਰ ਦੁਨੀਆ ਦੇ ਮੁਲਕਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਸਿੱਖ ਆ ਇਹ ਉਹਨਾਂ ਦੀ ਐਸਪੀਰੇਸ਼ਨ ਆ ਵੀ ਉਸ ਖਿੱਤੇ ਦੇ ਵਿੱਚ ਸਿੱਖਾਂ ਦੀ ਆਪਣੀ ਸਟੇਟ, ਸਿੱਖ ਸੋਵਰੈਨਿਟੀ ਚਾਹੁੰਦੇ ਆ, ਤੇ ਜੇ ਕਿਸੇ ਦਾ ਵੀ ਉਸ ਖਿੱਤੇ 'ਚ ਇੰਟਰਸਟ ਆ ਤੇ ਜੇ ਉਹ india ਦੇ ਨਾਲ ਅਲਾਈ ਹੋ ਕੇ ਉਸ ਇੰਟਰਸਟ ਨੂੰ ਪੂਰਾ ਕਰਨਾ ਚਾਹੁੰਦਾ ਉਸ ਖਿੱਤੇ 'ਚ, ਤਾਂ ਉਹ ਖਤਾ ਖਾਊਗਾ, ਕੋਈ ਵੀ ਦੁਨੀਆ ਦੀ ਤਾਕਤ ਹੋਵੇ।
ਜੀ ਹਮ
ਤਾਂ ਜੇ ਉਹ ਉਸ ਖਿੱਤੇ ਦੇ ਵਿੱਚ ਆਪਣੇ ਇੰਟਰਸਟ ਜਿਹੜੇ ਆ ਉਹ ਸਿਕਿਉਰ ਕਰਨੇ ਚਾਹੁੰਦਾ ਤਾਂ ਉਹਨੂੰ ਸਿੱਖਾਂ ਦੇ ਨਾਲ ਇੱਕ ਧਿਰ ਵਜੋਂ, ਇੱਕ ਸੋਵਰਨ ਕੌਮ ਦੇ ਵਜੋਂ ਉਹਨੂੰ ਡੀਲ ਕਰਨਾ ਪੈਣਾ ਤੇ ਜਿਹੜੀ ਸਿੱਖ ਸੋਵਰੈਨਿਟੀ ਆ ਉਸ ਖਿੱਤੇ 'ਚ ਐਸਟੈਬਲਿਸ਼ ਕਰਨੀ ਪੈਣੀ ਆ। ਤੇ ਜਿਹੜਾ ਸਿੱਖਾਂ ਨੇ ਇਹ ਜਿਹੜੀ ਗੱਲ ਆ ਉਹ ਇਸ ਵਾਰ ਇਸ ਜੰਗ ਦੇ ਵਿੱਚ ਸਪਸ਼ਟ ਕੀਤੀ, ਪਰ ਇਹ ਪੋਜ਼ਿਟਿਵ ਸੀ ਅਮਰਵੀਰ ਸਿੰਘ ਜੀ।
ਜੀ
ਕੁਛ ਹੋਰ ਜਿਹੜੀਆਂ ਗੱਲਾਂ ਜਿਵੇਂ ਕੱਲ ਮੈਂ ਆਪਾਂ ਇੰਟਰਵਿਊ ਵੀ ਕਰਕੇ ਹਟੇ ਹਾਂ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਕਿ ਜਿਹੜਾ ਸਿੱਖ ਡਾਇਸਪੋਰਾ ਆ ਉਹਦੇ ਵਿੱਚ ਜਿਹੜੀ ਉਹਨੇ ਉਹਦੇ ਉਹਦੀਆਂ ਲੋਬਿੰਗ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਜਿਹੜੇ ਇਨੀਸ਼ੀਏਟਿਵਸ ਲਏ, ਕਿਉਂਕਿ ਸਿੱਖਾਂ ਦਾ ਜਿਹੜਾ ਕੰਸਰਨ ਸੀ ਉਹ ਬੇਸਿਕਲੀ ਇਹ ਸੀ ਕਿ ਸਿੱਖ, ਕਿਉਂਕਿ ਸਿੱਖਾਂ ਦਾ ਇਹ ਹੈ ਕਿ ਅਸੀਂ ਆਪਣੀ ਸਪੇਸ, ਏਅਰ ਸਪੇਸ ਹੋਵੇ, ਆਪਣੀ ਗਰਾਊਂਡ ਹੋਵੇ, ਉਹਦੇ ਤੇ ਦੋ ਜਿਹੜੀਆਂ ਨਿਊਕਲੀਅਰ ਤਾਕਤਾਂ ਨੇ ਉਹਨਾਂ ਦਾ ਟਕਰਾਅ ਨਹੀਂ ਚਾਹੁੰਦੇ, ਕਿਉਂਕਿ india ਤੇ pakistan ਜਿਹੜੇ ਆ ਉਹ ਦੋਵੇਂ ਨਿਊਕਲੀਅਰ ਪਾਵਰਸ ਨੇ, ਤੇ ਜੇ ਇਹਨਾਂ ਦਾ ਕੋਈ ਵੀ ਟਕਰਾਅ ਹੁੰਦਾ ਤੇ ਉਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਵਸੋਂ ਤੇ ਹੋਣਾ, ਕਿਉਂਕਿ ਜਿਹੜੀ ਜੰਗ ਆ ਦੋਵੇਂ ਮੁਲਕਾਂ ਦੇ ਦਰਮਿਆਨ ਉਹਦੇ ਵਾਸਤੇ ਜਿਹੜਾ ਗਰਾਊਂਡ ਆ ਉਸ ਜੰਗ ਨੂੰ ਲੜਨ ਵਾਸਤੇ, ਭਾਵੇਂ ਬਾਰਡਰ ਗੁਜਰਾਤ 'ਚ ਵੀ ਲੱਗਦਾ, ਭਾਵੇਂ ਬਾਰਡਰ ਰਾਜਸਥਾਨ 'ਚ ਵੀ ਲੱਗਦਾ, ਪਰ ਜਿਹੜਾ ਇੱਕ ਫਰਟਾਈਲ ਗਰਾਊਂਡ ਆ ਜਿੱਥੇ ਇੱਕ ਉਹ ਖੁੱਲਾ ਮੈਦਾਨ ਆ, ਉਹ ਪੰਜਾਬ ਦੀ, ਉਹ ਪੰਜਾਬ ਕਹਿ ਲਓ, ਰਾਜਸਥਾਨ ਦਾ ਬੀਕਾਨੇਰ ਗੰਗਾਨਗਰ ਵਾਲਾ ਇਲਾਕਾ ਕਹਿ ਲਓ, ਵੀ ਜਿੰਨਾ ਇਹ ਸਾਰਾ ਇਲਾਕਾ ਇਹ ਸਿੱਖ ਵਸੋਂ ਵਾਲਾ ਇਲਾਕਾ ਹੈ।
ਹਮ ਹੂੰ ਬਿਲਕੁਲ
ਤੇ ਇੱਥੇ ਜੇ ਮਤਲਬ ਜੰਗ ਹੁੰਦੀ ਆ ਤਾਂ ਉਹ ਸਿੱਖ ਨਾ ਜੰਗ ਦੇ ਹਿੱਸੇਦਾਰ ਨੇ, ਪਰ ਮਰਨਗੇ ਸਭ ਤੋਂ ਵੱਧ ਸਿੱਖ।
ਜੀ
ਤੇ ਇਸ ਕਰਕੇ ਸਿੱਖਾਂ ਦਾ ਸੀ ਕਿ ਜਿਹੜੀ ਜੰਗ ਰੋਕਣੀ ਚਾਹੀਦੀ ਹੈ। ਪੰਜਾਬ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲਗਾਤਾਰ ਇਹਦੇ ਤੇ ਸਟੇਟਮੈਂਟਸ ਦਿੱਤੀਆਂ, ਉਹਨਾਂ ਨੇ ਗਰਾਊਂਡ ਦੇ ਉੱਤੇ ਮਾਰਚ ਕੱਢੇ ਵੀ ਅਸੀਂ ਜੰਗ ਨਹੀਂ ਚਾਹੁੰਦੇ ਆ, ਅਸੀਂ ਅਮਨ ਚਾਹੁੰਦੇ ਆ, ਅਸੀਂ ਵਪਾਰ ਚਾਹੁੰਦੇ ਆ। ਤੇ ਡਾਇਸਪੋਰਾ ਨੇ ਵੀ ਇਹਦੇ ਇਸ ਗੱਲ ਲਈ ਐਫਰਟਸ ਕੀਤੇ ਕਿ ਸਿੱਖ ਮਤਲਬ ਸਿੱਖਾਂ ਦਾ ਵੀ ਇੱਕ ਰੋਲ ਰਿਹਾ ਇਹ ਜੰਗ ਨੂੰ ਰੁਕਵਾਉਣ ਦੇ ਵਿੱਚ, ਤੇ ਸਿੱਖ ਲੀਡਰਸ਼ਿਪ ਦਾ ਇਹ ਰੋਲ ਰਿਹਾ, ਉਹਨਾਂ ਨੇ ਐਫਰਟਸ ਕੀਤੇ। ਨਾਲ ਸਿੱਖ ਪੋਪੂਲੇਸ਼ਨ ਦਾ ਇਹ ਰੋਲ ਰਿਹਾ ਕਿ ਉਹਨਾਂ ਨੇ ਜਿਹੜੀ ਵਾਰ ਮੌਂਗਰਿੰਗ ਚੱਲ ਰਹੀ ਸੀ india ਦੇ ਵਿੱਚ ਕਿ ਜੰਗ ਲੜੋ ਜੰਗ ਲੜੋ, ਉਹਨੂੰ ਉਹਨਾਂ ਨੇ ਰੱਦ ਕੀਤਾ, ਜਿਹਦੇ ਚੱਲਦਿਆਂ ਮਤਲਬ ਜਿਹੜਾ ਇਹ ਸਾਰੀ ਸਿਚੁਏਸ਼ਨ ਬਣੀ ਕਿ ਇਹ ਸੀਜ਼ਫਾਇਰ ਜਿਹੜਾ ਆ ਉੱਥੇ ਉਹ ਤੋਂ ਬਿਨਾਂ ਕੋਈ ਰਾਹ ਨਹੀਂ ਸੀ ਬਚਦਾ।
ਹੂੰ ਜੀ ਹੂੰ
ਫਿਰ ਅਮਰਵੀਰ ਸਿੰਘ ਜੀ, ਪਰ ਇਹਦੇ ਨਾਲ ਜਿਹੜਾ ਚੈਲੰਜ ਆ ਉਹ ਇਹ ਆ ਕਿ ਅਸੀਂ ਦੇਖ ਰਹੇ ਸੀ ਕਿ ਇੱਕ ਕ੍ਰਾਈਸਿਸ ਦਾ ਟਾਈਮ ਆਇਆ। ਕ੍ਰਾਈਸਿਸ ਇਹ ਆਇਆ ਵੀ ਕੁਝ ਘੰਟਿਆਂ ਦੇ ਵਿੱਚ ਮਤਲਬ ਲੋਕ ਘਰਾਂ 'ਚ ਬੈਠੇ, ਸਿੱਖ ਬੈਠੇ ਪੰਜਾਬ 'ਚ, ਤੇ ਦੋ ਮੁਲਕ ਜਿਹੜੇ ਆ ਉਹ ਇੱਕ ਦੂਜੇ ਤੇ ਮਿਸਾਈਲਾਂ ਦਾਗਣ ਲੱਗੇ। ਮਤਲਬ ਇਸ ਇਹ ਜਿਹੜਾ ਇਹ ਕ੍ਰਾਈਸਿਸ ਫਲੇਅਰ ਅਪ ਹੋਇਆ, ਉਦੋਂ ਅਸੀਂ ਦੇਖ ਰਹੇ ਸੀ ਕਿ ਜਿਹੜੀ ਸਿੱਖ ਲੀਡਰਸ਼ਿਪ ਆ ਉਹਦੀ ਇੱਕ ਬਹੁਤ ਵੱਡੀ ਅਣਹੋਂਦ ਦਿਖੀ।
ਜੀ
ਉਹ ਅਣਹੋਂਦ ਮਤਲਬ ਇਹ ਮੈਂ ਮਤਲਬ ਇਹ ਨਹੀਂ ਕਹਿੰਦਾ ਕਿ ਸਿੱਖ ਲੀਡਰਸ਼ਿਪ ਸਿਮਰਨਜੀਤ ਸਿੰਘ ਮਾਨ ਹੋਰਾਂ ਦੀਆਂ ਸਟੇਟਮੈਂਟਸ ਆਈਆਂ ਸਾਰਾ, ਪਰ ਜਿਹੜਾ ਇੱਕ ਸਿੱਖ ਕਲੈਕਟਿਵ ਐਫਰਟ ਹੁੰਦਾ ਕਿ ਮਤਲਬ ਤੁਹਾਡੀ ਉੱਥੇ ਸਿੱਖਾਂ ਦੀ ਕੋਈ ਕਾਉਂਸਲ ਹੋਵੇ, ਜਿਵੇਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਤੁਸੀਂ ਐਵੇਂ ਦਾ ਇੱਕ ਸਟਰਕਚਰ ਆ, ਹੁਣ ਉਹ ਸਟਰਕਚਰ ਪਰ ਡੀਫੰਕਟ ਹੋ ਚੁੱਕਿਆ।
ਹੂੰ ਜੀ
ਉਹ ਸਟਰਕਚਰ ਜਿਹੜਾ ਆ ਉਹ ਸਟਰਕਚਰ ਉਸ ਤਰੀਕੇ ਦੀ ਸਿੱਖ ਨੁਮਾਇੰਦਗੀ ਨਹੀਂ ਕਰਦਾ।
ਹੂੰ
ਤਾਂ ਸਿੱਖਾਂ ਨੂੰ ਇਸ ਟਾਈਮ ਇਹ ਲੋੜ ਆ ਕਿ ਉਹ ਸਿਚੁਏਸ਼ਨ ਨੂੰ ਸਮਝਣ, ਓਪਰਚੁਨਿਟੀਜ਼ ਵੀ ਕ੍ਰੀਏਟ ਹੋਣ ਪਰ ਕ੍ਰਾਈਸਿਸ ਵੀ ਆ, ਤੇ ਇਹਦੇ ਵਿੱਚ ਆਪਣੇ ਵਾਸਤੇ ਜੇ ਤੁਸੀਂ ਕੁਝ ਹਾਸਲ ਕਰਨਾ ਆ ਸਿੱਖਾਂ ਨੇ, ਤਾਂ ਜਿਵੇਂ ਉਸ ਸਮੇਂ ਜਦੋਂ ਅਠਾਰਵੀਂ ਸਦੀ ਦੇ ਵਿੱਚ ਜਦੋਂ ਇਹ ਇਹੋ ਜਿਹਾ ਕ੍ਰਾਈਸਿਸ ਬਣਿਆ ਤਾਂ ਉਦੋਂ ਦਲ ਖਾਲਸਾ ਦੇ ਰੂਪ ਦੇ ਵਿੱਚ ਸਿੱਖਾਂ ਦੀ ਇੱਕ ਵੱਡੀ ਸੰਸਥਾ ਜਿਹਦਾ ਸਾਰੀਆਂ ਮਿਸਲਾਂ ਹਿੱਸਾ ਸੀ, ਤੇ ਉਵੇਂ ਦਾ ਇੱਕ ਸਟਰਕਚਰ ਬਣਿਆ ਹੋਇਆ ਸੀ।
ਜੀ
ਫਿਰ ਜਦੋਂ ਕ੍ਰਾਈਸਿਸ ਆਉਂਦਾ ਸੀ ਤਾਂ ਜਿਹੜੇ ਉਹ ਜਥੇਦਾਰ ਨੇ, ਉਹ ਸਿੱਖ ਮਿਸਲਾਂ ਦੇ ਦਲ ਖਾਲਸਾ ਉਹਨਾਂ ਦੀ ਆਰਗੇਨਾਈਜੇਸ਼ਨ ਸੀ ਜੇ ਜਿਹੜੀ ਫਿਰ ਸਿੱਖਾਂ ਦੀ ਨੁਮਾਇੰਦਗੀ ਕਰਦੀ ਸੀ। ਸਿੱਖ ਇਹ ਨਹੀਂ ਸੀ ਕਿ ਕੋਈ ਸਿੱਖ ਕੀ ਸੋਚ ਰਿਹਾ, ਜੋ ਦਲ ਖਾਲਸਾ ਸੋਚ ਰਿਹਾ, ਜੋ ਦਲ ਖਾਲਸਾ ਨੇ ਫੈਸਲਾ ਕਰ ਲਿਆ, ਉਹ ਸਿੱਖਾਂ ਦਾ ਫੈਸਲਾ।
ਹੂੰ
ਤੇ ਜਿਹੜੇ ਇਹ ਕਲੈਕਟਿਵ ਡਿਸੀਜਨ ਹੁੰਦੇ ਆ, ਉਹਦੇ ਵਾਸਤੇ ਸਟਰਕਚਰ ਹੋਣੇ ਬਹੁਤ ਜ਼ਰੂਰੀ ਹੁੰਦੇ ਆ ਇਹੋ ਜਿਹੇ ਕ੍ਰਾਈਸਿਸ ਦੇ ਵਿੱਚ, ਜਿਹੜੇ ਤੁਹਾਡੀ ਕੌਮ ਦੀ ਨੁਮਾਇੰਦਗੀ ਕਰ ਸਕਣ, ਦੁਨੀਆ ਦੇ ਅੱਗੇ ਆਪਣਾ ਕੇਸ ਰੱਖ ਸਕਣ। ਤੇ ਜਿਹੜਾ ਸਿੱਖਾਂ ਦਾ ਕੇਸ ਆ ਵੀ india ਤੇ pakistan, ਜਿਹਦੇ ਬਾਰੇ ਦੁਨੀਆ ਇਹ ਗੱਲ ਕਹਿ ਰਹੀ ਹੈ ਕਿ ਇਹਨਾਂ ਦੇ ਵਿੱਚ ਟਕਰਾਅ ਜਿਹੜਾ ਆ ਉਹ ਦੁਨੀਆ ਦੀ ਤਬਾਹੀ ਕਰ ਸਕਦਾ, ਪਰ ਤੁਸੀਂ ਦੇਖੋ ਵੀ ਜੇ ਦੋ ਮੁਲਕ ਜਿਹੜੇ ਆ, ਦੁਨੀਆ ਦੀ ਕਿੰਨੀ ਵੱਡੀ ਆਬਾਦੀ ਇਸ ਖਿੱਤੇ 'ਚ ਰਹਿੰਦੀ ਆ, ਤੇ ਜੇ ਬਲਕਿ ਤੀਜਾ ਚਾਈਨਾ ਵੀ ਹੁਣ ਨਿਊਕਲੀਅਰ ਆਰਮਡ ਆ, ਵੀ ਜੇ ਇੱਥੇ ਕੋਈ ਇਸ ਤਰ੍ਹਾਂ ਦਾ ਕਨਫਲਿਕਟ ਫਲੇਅਰ ਅਪ ਹੁੰਦਾ ਆ ਤਾਂ ਉਹਦੇ ਵਿੱਚ ਬਹੁਤ ਵੱਡੀ ਆਬਾਦੀ ਜਿਹੜੀ ਆ ਉਹ ਦੁਨੀਆ ਦੇ ਨਕਸ਼ੇ ਤੋਂ ਖਤਮ ਹੋਣੀ ਆ।
ਜੀ
ਤਾਂ ਇਸ ਕਰਕੇ ਮਤਲਬ ਜੇ ਪੀਸ ਕੋਈ ਮਤਲਬ ਜਿਹੜੇ ਸੁਹਿਰਦ ਲੋਕ ਹੈਗੇ ਆ ਦੁਨੀਆ ਦੇ ਵਿੱਚ ਚਾਹੁੰਦੇ ਆ, ਤਾਂ ਉਹਦਾ ਜਿਹੜਾ ਸੋਲਿਊਸ਼ਨ ਆ ਉਹ ਇਹੀ ਆ ਕਿ ਕਸ਼ਮੀਰ ਆਜ਼ਾਦ ਹੋਵੇ, ਪੰਜਾਬ ਆਜ਼ਾਦ ਹੋਵੇ।
ਜੀ ਹੂੰ
ਤੇ ਇਹ ਜਿਹੜਾ ਪੰਜਾਬ ਬਫਰ ਸਟੇਟ, ਜਿਹੜਾ ਗਰਾਊਂਡ ਜਿੱਥੇ ਲੜਾਈ ਹੁੰਦੀ ਦੀ ਪੋਸਿਬਿਲਿਟੀ ਆ ਹਮੇਸ਼ਾ ਜਿਸ ਪਾਸੇ, ਉੱਥੇ ਜਿਹੜੀ ਸਿੱਖਾਂ ਦੀ ਇੱਕ ਬਫਰ ਸਟੇਟ ਬਣੇ। ਤੇ ਅਮਰਵੀਰ ਸਿੰਘ ਜੀ, ਬਫਰ ਸਟੇਟ ਜਿਹੜੀ ਸਿੱਖਾਂ ਦੀ ਆ ਉਹਦੇ ਬਾਰੇ ਮਤਲਬ ਤੁਸੀਂ ਦੇਖੋ ਇੱਕ ਐਗਜ਼ਾਮਪਲ ਆ, ਵੈਸੇ ਮੋਟੀ ਜੀ ਗੱਲ ਆ ਵੀ ਇਸ ਵਾਰ ਜਦੋਂ ਡੋਗ ਫਾਈਟ ਹੋਈ ਆ ਇਹਨਾਂ ਦੇ ਜਹਾਜ਼ਾਂ ਦੀ, ਤਾਂ ਉਹਦੇ ਵਿੱਚ ਇਹ ਆਪਣੀ ਆਪਣੀ ਏਅਰ ਸਪੇਸ 'ਚ ਰਹਿ ਕੇ ਇਹਨਾਂ ਨੇ ਹਮਲੇ ਕੀਤੇ ਆ।
ਜੀ
ਤੇ ਉਹ ਜਿਹੜੀ ਏਅਰ ਸਪੇਸ ਆ ਉਹ ਹੁਣ ਪੰਜਾਬ ਦੀ ਇਹ ਤਰਾਸਦੀ ਆ ਵੀ ਅੱਜ ਭਾਰਤ ਪੰਜਾਬ ਦੀ ਏਅਰ ਸਪੇਸ ਯੂਜ਼ ਕਰ ਰਿਹਾ ਆ।
ਹੂੰ
ਤੇ ਉਹ ਮਤਲਬ ਕਿਉਂਕਿ ਇੱਕ ਰੇਂਜ ਆ ਮਿਸਾਈਲਾਂ ਦੀ, ਹਜੇ ਤੱਕ ਟੈਕਨੋਲੋਜੀ ਜਿੱਥੋਂ ਤੱਕ ਬਣੀ ਆ, ਇਹ ਨਹੀਂ ਕਿ ਤੁਸੀਂ ਸਾਰੀ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਹਮਲੇ ਕਰ ਲਓ, ਉਹ ਕੁਛ ਮਿਸਾਈਲਾਂ ਹੀ ਨੇ। ਪਰ ਜਿਹੜੀਆਂ ਇਸ ਤਰੀਕੇ ਦੀਆਂ ਮਿਸਾਈਲਾਂ ਜਿਹੜੀਆਂ ਏਅਰ ਟੂ ਏਅਰ ਨੇ, ਉਹ ਮਤਲਬ ਜਿਹੜੀ ਉਹ ਟੈਕਨੋਲੋਜੀ ਆ ਉਹਦੀ ਇੱਕ ਰੇਂਜ ਆ। ਤੇ ਦੋਵੇਂ ਮੁਲਕਾਂ ਦੇ ਕੋਲ ਜਿਹੜੇ ਹਥਿਆਰ ਆ ਉਹ ਮਤਲਬ ਜੇ ਪੰਜਾਬ ਇੱਕ ਬਫਰ ਸਟੇਟ ਹੁੰਦਾ ਤਾਂ ਉਹ ਵੀ ਇੱਕ ਚੀਜ਼ ਜਿਹੜੀ ਆ ਉਹ ਖਤਮ ਹੋ ਜਾਣੀ ਆ ਵੀ ਉਹ, ਕਿਉਂਕਿ ਫਿਰ ਪੰਜਾਬ ਦੀ ਏਅਰ ਸਪੇਸ ਨੂੰ india ਨਹੀਂ ਯੂਜ਼ ਕਰ ਸਕਦਾ pakistan ਤੇ ਅਟੈਕ ਕਰਨ ਲਈ, ਤੇ pakistan ਜਿਹੜਾ ਪੰਜਾਬ ਦੀ ਏਅਰ ਸਪੇਸ ਦੇ ਉੱਤੋਂ ਹਮਲਾ ਨਹੀਂ ਕਰ ਸਕਦਾ india ਤੇ।
ਜੀ
ਤਾਂ ਜਿਹੜੀ ਸ਼ਾਂਤੀ ਆ ਦੇਖੋ ਉਹ ਆ ਸਕਦੀ ਹੈ, ਇਸ ਸਮਝਣ ਵਾਲੀ ਗੱਲ ਆ ਵੀ ਇਸ ਕਰਕੇ ਜਿਹੜਾ ਸਿੱਖਾਂ ਨੂੰ ਇਸ ਟਾਈਮ ਲੋੜ ਆ ਉਹ ਇੱਕ ਡਾਇਲੋਗ ਇਨੀਸ਼ੀਏਟ ਕਰਨ ਆਪਸ ਦੇ ਵਿੱਚ, ਜਿਹਦੇ ਚੋਂ ਉਹ ਇੱਕ ਇਹੋ ਜਿਹਾ ਸਟਰਕਚਰ ਬਿਲਡ ਅਪ ਕਰਨ। ਮੈਂ ਨਹੀਂ ਕਹਿੰਦਾ ਕਿ ਮਤਲਬ ਉਸ ਰਾਹ ਤੇ ਤੁਰੋ ਜੀ ਤੁਸੀਂ ਇੱਕ ਜਥੇਬੰਦੀ ਬਣਾ ਲਓ, ਨਾ ਇੱਕ ਜਥੇਬੰਦੀ ਕਦੇ ਬਣਦੀ ਹੁੰਦੀ ਆ। ਪਰ ਹੁਣ ਭਾਰਤ ਆ, ਭਾਰਤ ਦੇ ਕੋਲ ਕਿੰਨੀਆਂ ਪਾਰਟੀਆਂ ਨੇ, ਪਰ ਉਹਨਾਂ ਦੀ ਜਿਹੜੀ ਨੁਮਾਇੰਦਗੀ ਆ ਉਹ ਉਹਨਾਂ ਦੀ ਇੱਕ ਪਾਰਲੀਮੈਂਟ ਕਰਦੀ ਆ।
ਜੀ ਹੂੰ
ਤਾਂ ਸਿੱਖ ਜਿਹੜੇ ਆ ਉਹ ਸਿੱਖ, ਜ਼ਰੂਰੀ ਨਹੀਂ ਕਿ ਤੁਸੀਂ ਪਾਰਲੀਮੈਂਟ ਹੀ ਬਣਾਉਣੀਆਂ ਹੁੰਦੀਆਂ, ਪਰ ਤੁਹਾਡੇ ਕੋਲ ਦਲ ਖਾਲਸਾ ਵੀ ਸਿੱਖਾਂ ਦੀ ਪਾਰਲੀਮੈਂਟ ਸੀ ਉਸ ਸਮੇਂ 'ਚ ਵੀ।
ਜੀ ਹੂੰ
ਜਿਹੜਾ ਇਸ ਤਰੀਕੇ ਦਾ ਸਟਰਕਚਰ ਆ ਸਿੱਖਾਂ ਨੂੰ ਉਹ ਜਿਹੜਾ ਬਿਲਡ ਅਪ ਕਰਨਾ ਚਾਹੀਦਾ। ਉਹਦੇ ਵਾਸਤੇ ਅਹ ਹਉਮੈ ਆਪਣੀ ਛੱਡਣ ਦੀ ਗੱਲ ਹੋਵੇ, ਇੱਕ ਦੂਜੇ ਦੀ ਗੱਲ ਸੁਣਨ ਦੀ ਗੱਲ ਹੋਵੇ, ਉਹ ਗੁਰਬਾਣੀ ਥਾਂ ਥਾਂ ਤੇ ਸਿੱਖਾਂ ਨੂੰ ਇਹ ਗੱਲ ਦਾ ਸੁਨੇਹਾ ਦਿੰਦੀ ਆ ਕਿ ਬੈਠ ਕੇ ਵਿਚਾਰ ਕਰੋ, ਆਪਣੇ ਹਉਮੈ ਹੰਕਾਰ ਨੂੰ ਛੱਡੋ। ਸੰਗਤ ਜਿਹੜੀ ਆ ਉਹ ਤੁਹਾਡੇ ਜਿਹੜੇ ਔਗਣ ਨੇ ਸਾਰਿਆਂ ਦੇ, ਉਹਨਾਂ ਨੂੰ ਸਨੱਭ ਕਰਕੇ ਤੇ ਤੁਹਾਡੇ ਗੁਣਾਂ ਨੂੰ ਜਿਹੜਾ ਆ ਉਹਨਾਂ ਦਾ ਪ੍ਰਕਾਸ਼ ਕਰਦੀ ਹੈ, ਜਿੱਥੋਂ ਤੁਸੀਂ ਇਕਜੁੱਟ ਹੁੰਦੇ ਹੋ। ਤਾਂ ਇਸ ਤਰੀਕੇ ਦਾ ਜਿਹੜਾ ਮਾਹੌਲ ਆ ਇਸ ਟਾਈਮ ਪੰਥ ਦੇ ਵਿੱਚ ਸਿਰਜਣ ਦੀ ਲੋੜ ਆ।
ਜੀ ਜੀ
ਤੇ ਉਹ ਜਿਹੜੀ ਮਤਲਬ ਡਾਇਸਪੋਰਾ ਸਿੱਖ ਹੋਣ ਤੇ ਪੰਜਾਬ ਦੀ ਇਸ ਤਰੀਕੇ ਦਾ ਸਟਰਕਚਰ ਹੋਵੇ, ਉਹਨਾਂ ਦੀ ਆਪਸੀ ਇੱਕ ਵੱਡੀ ਸਾਂਝ, ਇੱਕ ਮਜ਼ਬੂਤ ਸਾਂਝ ਜਿਹੜੀ ਆ ਉਹ ਚਾਹੀਦੀ ਆ। ਤੇ ਜੇ ਸਿੱਖ ਮਤਲਬ ਸਿੱਖਾਂ ਦੇ ਲਈ ਇਸ ਟਾਈਮ ਕਰਨ ਵਾਲਾ ਇਹੀ ਕੰਮ ਆ, ਜੇ ਸਿੱਖ ਇਹ ਕਰ ਲੈਂਦੇ ਆ, ਬਾਕੀ ਸਾਰਾ ਬਾਕੀ ਜੰਗਾਂ ਤੁਸੀਂ ਨਹੀਂ ਲੜਨੀਆਂ, ਜੰਗਾਂ ਲੜਨ ਲਈ ਹੋਰ ਧਿਰਾਂ ਬੈਠੀਆਂ, ਬਸ ਤੁਸੀਂ ਜਿਹੜੀ ਆਪਣੀ ਧਿਰ ਆ ਉਹਨੂੰ ਮਜ਼ਬੂਤ ਕਰਨਾ ਆ ਤੇ ਜਿਹੜੀ ਪੰਜਾਬ ਦੀ ਸਪੇਸ ਆ, ਪੰਜਾਬ ਦੀ ਧਰਤੀ ਆ, ਉਹਦੇ ਤੇ ਜਿਹੜੀ ਆਪਣੀ ਦਾਅਵੇਦਾਰੀ ਆ ਉਹ ਰੱਖਣੀ ਆ।
ਹਮ
ਪਰ ਇਹ ਗੱਲ ਵੀ ਸਪਸ਼ਟ ਸਿੱਖਾਂ ਨੂੰ ਹੋਣੀ ਚਾਹੀਦੀ ਆ ਵੀ ਜਿਹੜੀ ਉਹ ਦਾਅਵੇਦਾਰੀ ਆ ਉਹ ਮਹਿਜ਼ ਗੱਲਾਂ ਨਾਲ ਨਹੀਂ ਹੁੰਦੀ, ਦਾਅਵੇਦਾਰੀ ਤਾਕਤ ਨਾਲ ਹੁੰਦੀ ਆ। ਵੀ ਅਠਾਰਵੀਂ ਸਦੀ ਦੇ ਵਿੱਚ ਲੜ ਭਾਵੇਂ ਮੁਗਲ ਤੇ ਪਠਾਣ ਰਹੇ ਸੀ, ਪਰ ਸਿੱਖਾਂ ਦੀ ਤਲਵਾਰ ਜਿਹੜੀ ਆ ਉਹ ਵੀ ਮਿਆਨ ਤੋਂ ਬਾਹਰ ਸੀ।
ਜੀ
ਉਹ ਤਲਵਾਰ ਇਹ ਸੀ ਵੀ ਪੰਜਾਬ ਸਾਡਾ ਆ ਤੇ ਤੁਸੀਂ ਜਿੱਥੇ ਮਰਜ਼ੀ ਲੜੋ, ਪਰ ਪੰਜਾਬ ਦੇ ਵਿੱਚ ਤਲਵਾਰ ਦੇ ਜੇ ਕਿਸੇ ਦੀ ਤਲਵਾਰ ਚੱਲਣੀ ਆ, ਪੰਜਾਬ ਦੇ ਵਿੱਚ ਕਿਸੇ ਦੀ ਤਲਵਾਰ ਦਾ ਰਾਜ ਚੱਲਣਾ ਤਾਂ ਸਾਡੀ ਤਾਂ ਚੱਲਣਾ।
ਜੀ।
ਤਾਂ ਇਹ ਜਿਹੜੀ ਅਪਰੋਚ ਆ ਇਸ ਟਾਈਮ ਸਿੱਖਾਂ ਨੂੰ ਲੈਣੀ ਚਾਹੀਦੀ ਆ ਤੇ ਤਾਕਤ ਵੀ ਆਪਣੀ ਮਜ਼ਬੂਤ ਕਰਨੀ ਚਾਹੀਦੀ ਆ, ਆਪਣਾ ਏਕਾ ਬਣਾਉਣਾ ਚਾਹੀਦਾ। ਜਿਹੜੇ ਪੋਜ਼ਿਟਿਵ ਸੀ ਅਸੀਂ ਉਹ ਵੀ ਡਿਸਕਸ ਕੀਤੇ, ਪਰ ਇਹ ਇੱਕ ਵੱਡਾ ਕੰਮ ਆ ਅਮਰਵੀਰ ਸਿੰਘ ਜੀ, ਜਿਹੜਾ ਮੈਨੂੰ ਲੱਗਦਾ ਕਿ ਜਿਹੜੀਆਂ ਸੁਹਿਰਦ ਸਿੱਖ ਸ਼ਖਸੀਅਤਾਂ ਨੇ ਉਹ ਅਗਲੇ ਸਮੇਂ ਦੇ ਵਿੱਚ ਇਹਦੇ ਤੇ ਜ਼ਰੂਰ ਕੰਮ ਕਰਨ।